ਅੱਜ ਆ ਦੋ ਨਵੀਆਂ ਸੁਣ ਲਓ। ਇੱਕ ਤਾਂ ਅੱਜ ਪੂਰੇ ਪੰਜਾਬ ਦੇ ਪੁਲਿਸ ਮੁਖੀ D G P Gaurav Yadav ਸਾਹਿਬ ਨੇ ਇੱਕ ਬਹੁਤ ਵੱਡਾ ਬਿਆਨ ਦਿੱਤਾ ਹੈ ਤੇ ਇੱਕ ਵੱਡੇ Ex ਪੁਲਿਸ ਅਫਸਰ ਉਹਦੀ ਵੀਹ ਕਰੋੜ ਦੀ ਜਾਇਦਾਦ ਕੁਰਕ ਕਰਨ ਦੀ, ਜ਼ਬਤ ਕਰਨ ਦੀ ਗੱਲ ਆਖੀ ਹੈ। ਮਾਮਲਾ ਨਸ਼ੇ ਦਾ ਹੈ, ਪੂਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦੇਣੀ ਹੈ। ਦੂਜੀ ਵੱਡੀ ਖਬਰ ਹੈ ਕਿ ਦੋ ਦਿਨ ਪਹਿਲਾਂ ਇੱਕ ਵੱਡੀ ਖਬਰ ਆਈ ਸੀ ਕਿ ਪੰਜਾਬ ਦੇ ਜਿਹੜੇ ਇੱਕ ਕੈਬਨਿਟ ਮੰਤਰੀ ਨੇ ਹਰਦੀਪ ਮੁੰਡੀਆਂ, ਉਹਨਾਂ ਦੇ ਗਨਮੈਨ ਨੂੰ ਗੋਲੀ ਵੱਜੀ ਸੀ ਤੇ ਉਹ ਗੋਲੀ ਵੱਜਣ ਦਾ ਹੁਣ ਪੂਰਾ ਖੁਲਾਸਾ ਹੋ ਗਿਆ। ਗੋਲੀ ਵੱਜੀ ਕਿਉਂ ਸੀ, ਉਹ ਮਾਰੀ ਕਿਹਨੇ ਸੀ ਔਰ ਮਾਰੀ ਕਿਉਂ ਸੀ, ਪੂਰੀ ਜਾਣਕਾਰੀ ਉਹ ਵੀ ਤੁਹਾਨੂੰ ਦਿੰਨੇ ਆ। ਹੁਣ ਆਪਾਂ ਪਹਿਲੀ ਗੱਲ ਤੋਂ ਸ਼ੁਰੂ ਕਰੀਏ। ਹੁਣ ਅੱਜ ਪੰਜਾਬ ਪੁਲਿਸ ਦੇ ਮੁਖੀ D G P Gaurav Yadav ਸਾਹਿਬ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਪੰਜਾਬ ਪੁਲਿਸ ਦਾ ਇੱਕ ਬਹੁਤ ਵੱਡਾ ਅਫਸਰ, ਇੱਕ A I G rank ਦਾ ਅਫਸਰ, ਜਿਹੜਾ ਪਿਛਲੇ ਟਾਈਮ ਦੇ ਵਿੱਚ ਬਹੁਤ ਵੱਡੀ ਚਰਚਾ 'ਚ ਰਿਹਾ, Ex ਪੁਲਿਸ ਅਫਸਰ A I G Rajjit Singh Hundal, ਜਿਹੜਾ ਐਸਐਸਪੀ ਤੋਂ ਉੱਪਰ ਦੇ ਰੈਂਕ ਦਾ ਅਫਸਰ ਸੀ ਤੇ ਉਹਨੂੰ ਨਸ਼ਾ ਤਸਕਰੀ ਦੇ ਨਾਲ ਜੁੜੇ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ। ਤੇ ਅੱਜ ਡੀਜੀਪੀ ਸਾਹਿਬ ਨੇ ਦੱਸਿਆ ਕਿ ਉਹਦੀ ਵੀਹ ਕਰੋੜ ਰੁਪਏ ਦੀ ਜਿਹੜੀ ਜਾਇਦਾਦ ਹੈ ਉਹ ਜ਼ਬਤ ਕੀਤੀ ਗਈ ਹੈ, ਉਹ ਹੁਣ ਅਟੈਚ ਕਰ ਲਈ ਗਈ ਹੈ। ਇਹ ਕੀਤਾ ਕਿਉਂ ਗਿਆ? ਦੇਖੋ, ਪਿਛਲੇ ਟਾਈਮ ਤੋਂ ਜਦੋਂ ਦਾ ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਇਹਨਾਂ ਨੇ ਚਲਾਈ ਹੈ, ਤਾਂ ਉਦੋਂ ਦਾ ਲੋਕ ਇਹ ਰੌਲਾ ਪਾਉਂਦੇ ਸੀ ਕਿ ਕੋਈ ਵੀ ਵੱਡੀ ਮੱਛੀ, ਕੋਈ ਵੱਡਾ ਮਗਰਮੱਛ ਕਿਉਂ ਨਹੀਂ ਫੜਿਆ ਜਾ ਰਿਹਾ, ਘਰ ਢਾਏ ਜਾ ਰਹੇ ਨੇ ਜਾਂ ਜਾਇਦਾਦਾਂ ਅਟੈਚ ਕੀਤੀਆਂ ਜਾ ਰਹੀਆਂ ਨੇ ਤਾਂ ਹੇਠਲੇ ਲੋਕਾਂ ਦੀਆਂ ਹੋ ਰਹੀਆਂ ਨੇ। ਤੇ ਕਈ ਸਾਰੇ ਲੋਕਾਂ ਨੇ ਸਿੱਧੇ ਰੂਪ 'ਚ ਸਵਾਲ ਉਠਾਏ ਸੀਗੇ ਕਿ ਜਿਹੜੇ ਵੱਡੇ ਨਸ਼ਾ ਤਸਕਰੀ 'ਚ ਸ਼ਾਮਲ ਰਹੇ ਨੇ, ਜਿਵੇਂ ਇਹ ਵੱਡਾ ਪੁਲਿਸ ਅਫਸਰ ਰਾਜਜੀਤ ਸਿੰਘ ਹੁੰਦਲ ਜਾਂ ਉਹ ਜਿਹੜਾ ਰਾਣੋ ਸੀਗਾ, ਬਈ ਇਹਨਾਂ ਦੀਆਂ ਜਾਇਦਾਦਾਂ ਤੁਸੀਂ ਕਿਉਂ ਨਹੀਂ ਖੁਰਦ-ਬੁਰਦ ਕਰਦੇ, ਬਈ ਬਾਕੀਆਂ ਦੇ ਘਰ ਢਾਏ ਜਾ ਰਹੇ ਨੇ। ਤਾਂ ਅੱਜ ਪੰਜਾਬ ਪੁਲਿਸ ਦੇ ਜਿਹੜੇ ਮੁਖੀ ਡੀਜੀਪੀ ਗੌਰਵ ਯਾਦਵ ਸਾਹਿਬ ਹੈ, ਉਹਨਾਂ ਨੇ ਆਖਿਆ ਵੀ ਅਸੀਂ ਵੀਹ ਕਰੋੜ ਰੁਪਏ ਦੀ ਜਾਇਦਾਦ ਇਹ ਜਿਹੜਾ ਰਾਜਜੀਤ ਹੁੰਦਲ ਹੈ, ਪੰਜਾਬ ਪੁਲਿਸ ਦਾ ਵੱਡਾ ਅਫਸਰ ਸੀਗਾ, ਇਹ ਇਹਦੀ ਅਟੈਚ ਕਰ ਲਈ ਹੈ। ਹੁਣ ਸਵਾਲ ਇਹ ਹੈ ਕਿ ਪੂਰਾ ਮਾਮਲਾ ਕੀ ਸੀ, ਉਹ ਵੀ ਸੁਣ ਲਓ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਪੁਲਿਸ ਇੰਸਪੈਕਟਰ ਹੈ ਜਿਹਦਾ ਨਾਂ ਇੰਦਰਜੀਤ ਸਿੰਘ ਦੱਸਿਆ ਜਾਂਦਾ ਹੈ, ਉਹ ਨਸ਼ਾ ਤਸਕਰੀ ਵਾਲੇ ਮਾਮਲੇ 'ਚ ਕਾਬੂ ਆਇਆ ਸੀ। ਉਸ ਤੋਂ ਫਿਰ ਗਾਂਹ ਪਰਤਾਂ ਦਰ ਪਰਤਾਂ ਜਦ ਖੁੱਲੀਆਂ ਤੇ ਮਾਮਲਾ ਇਹ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਇੱਕ ਵੱਡਾ ਅਫਸਰ ਬੈਠਾ ਸੀ ਰਾਜਜੀਤ ਸਿੰਘ ਹੁੰਦਲ, ਇਹਦੇ ਤੱਕ ਪਹੁੰਚਿਆ। ਹੁਣ ਏਆਈਜੀ ਤੇ ਚੱਲਦੀ ਬਹੁਤ ਆ, ਪਰ ਜਦੋਂ ਇਹਦੇ ਤੱਕ ਮਾਮਲਾ ਪਹੁੰਚਿਆ ਉਸ ਤੋਂ ਬਾਅਦ ਪੁਲਿਸ ਇਹਨੂੰ ਗ੍ਰਿਫਤਾਰ ਨਹੀਂ ਕਰ ਸਕੀ। ਪੁਲਿਸ ਨੇ ਇਹਨੂੰ ਨਸ਼ਾ ਤਸਕਰੀ ਦੇ ਬਹੁਤ ਵੱਡੇ ਮਾਮਲੇ ਦੇ ਵਿੱਚ ਨਾਮਜ਼ਦ ਕਰ ਲਿਆ, ਪਰ ਅੱਜ ਤੱਕ ਦੋ ਸਾਲ ਹੋ ਗਏ ਨੇ, ਪੁਲਿਸ ਇਹਨੂੰ ਗ੍ਰਿਫਤਾਰ ਨਹੀਂ ਕਰ ਸਕੀ, ਫੜ ਨਹੀਂ ਸਕੀ। ਇਹ ਪੁਲਿਸ ਦੀ ਗ੍ਰਿਫਤ ਚੋਂ ਭੱਜਿਆ ਹੋਇਆ। ਸਵਾਲ ਇਹ ਆ ਕਿ ਇਹ ਕਾਰਨ ਕੀ ਹੈ? ਪੁਲਿਸ ਨੇ ਬਹੁਤ ਤਰ੍ਹਾਂ ਦੇ ਵੱਡੇ ਵੱਡੇ ਬਦਮਾਸ਼ਾਂ ਨੂੰ ਕੱਢ ਲਿਆਂਦਾ, ਪਰ ਇਹ ਇੱਕ ਪੁਲਿਸ ਅਫਸਰ ਪੁਲਿਸ ਤੋਂ ਫੜਿਆ ਕਿਉਂ ਨਹੀਂ ਗਿਆ? ਔਰ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਭੱਜ ਕਿਵੇਂ ਗਿਆ? ਇਹ ਤਾਂ ਪੁਲਿਸ 'ਚ ਸੀ, ਪੁਲਿਸ ਦਾ ਅਫਸਰ ਸੀ, ਵੱਡਾ ਅਫਸਰ ਸੀ। ਇੰਨੀ ਛੇਤੀ ਇਹ ਇੱਕੋ ਦਮ ਛਾਈਆਂ ਮਾਈਆਂ ਕਿਵੇਂ ਹੋ ਗਿਆ? ਇਹ ਗਾਇਬ ਕਿਵੇਂ ਹੋ ਗਿਆ ਤੇ ਪੁਲਿਸ ਨੇ ਗਾਇਬ ਹੋਣ ਕਿਉਂ ਦਿੱਤਾ? ਦੇਖੋ, ਮਾਮਲਾ ਇਹ ਸੀਗਾ ਕਿ ਉਹ ਜਿਹੜਾ ਇੰਸਪੈਕਟਰ ਜਿਹੜਾ ਇੰਦਰਜੀਤ ਸਿੰਘ, ਜਦੋਂ ਉਹਦੇ ਉੱਪਰ ਨਸ਼ਾ ਤਸਕਰੀ ਵਾਲਾ ਮਾਮਲਾ ਆਇਆ, ਫਿਰ ਪਰਤਾਂ ਖੁੱਲੀਆਂ ਸੀ ਕਿ ਇਹ ਰਲ ਕੇ ਕੰਮ ਕਰਦੇ ਨੇ। ਦੋਸ਼ ਇਹ ਲੱਗੇ ਸੀ, ਜਿੱਥੇ ਵੀ ਇਹ ਏਆਈਜੀ ਰਾਜਜੀਤ ਸਿੰਘ ਹੁੰਦਲ ਜਾਂਦਾ ਸੀਗਾ, ਇਹ ਉਹਨੂੰ ਨਾਲ ਹੀ ਲੈ ਕੇ ਜਾਂਦਾ ਸੀ ਤੇ ਰਲ ਮਿਲ ਕੇ ਫਿਰ ਇਹ ਕੰਮ ਕਰਦੇ ਸੀ। ਫਿਰ ਇਹਨਾਂ ਦੇ ਉੱਪਰ ਕਈ ਧਾਰਾਵਾਂ ਲਾ ਕੇ ਪਰਚਾ ਦਰਜ ਕੀਤਾ ਗਿਆ ਸੀ, ਪਰ ਅਫਸੋਸ ਦਰ ਅਫਸੋਸ ਕਿ ਉਹ ਫੜਿਆ ਤਾਂ ਨਹੀਂ ਗਿਆ। ਹੁਣ ਤੱਕ ਇਹਨਾਂ ਦੀਆਂ ਜਾਇਦਾਦਾਂ ਨੂੰ ਵੀ ਕੁਝ ਨਹੀਂ ਸੀ ਹੋਇਆ ਤੇ ਹੁਣ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਕਿਹਾ ਕਿ ਵੀਹ ਕਰੋੜ ਰੁਪਏ ਦੀ ਇਹਦੀ ਜਾਇਦਾਦ ਅਸੀਂ ਅਟੈਚ ਕੀਤੀ ਹੈ। ਹੁਣ ਸਵਾਲ ਅਗਲਾ ਹੈ, ਵੀਹ ਕਰੋੜ ਦੀ ਜਾਇਦਾਦ ਇਹਦੇ ਤੋਂ ਬਣੀ ਕਿਵੇਂ? ਇੱਕ ਪੁਲਿਸ ਅਫਸਰ ਦੀ ਤਨਖਾਹ ਕਿੰਨੀ ਹੁੰਦੀ ਹੈ? ਲੱਖ, ਡੇਢ ਲੱਖ, ਦੋ ਲੱਖ, ਇਸ ਤੋਂ ਵੱਧ ਤਾਂ ਨਹੀਂ ਹੁੰਦੀ। ਮੰਨ ਲਓ ਕਿਸੇ ਬੰਦੇ ਦੀ ਦੋ ਲੱਖ ਰੁਪਈਆ ਤਨਖਾਹ, ਉਹ ਵੀਹ ਕਰੋੜ ਦੀ ਜਾਇਦਾਦ ਬਣਾ ਲੂ? ਕਿਉਂਕਿ ਉਹਨੂੰ ਤੇ ਉਹਦੇ ਟੱਬਰ ਨੂੰ ਆਪਦੀ ਜ਼ਿੰਦਗੀ ਦੀ ਠਾਠ ਬਾਠ, ਖਰਚੇ, ਰਹਿਣੀ ਬਹਿਣੀ ਬਹੁਤ ਮਹਿੰਗੀ ਕਰਨੀ ਪੈਂਦੀ ਹੈ ਤੇ ਮਹਿੰਗੀ ਰਹਿਣੀ ਬਹਿਣੀ ਦੇ ਮਹਿੰਗੇ ਖਰਚੇ ਕਰਕੇ ਉਦੋਂ ਬਾਅਦ ਕਿਹੜਾ ਪੈਸਾ ਬਚਾ ਲੂ ਵੀ ਵੀਹ ਕਰੋੜ ਰੁਪਈਏ ਦੀ ਜਾਇਦਾਦ ਬਣ ਜਾਂਦੀ ਹੈ? ਮੰਨ ਲਓ ਕਰੋੜ ਰੁਪਈਏ ਦੀ ਜਾਂ ਦੋ ਕਰੋੜ ਰੁਪਈਏ ਦੀ ਕਿਸੇ ਨੂੰ ਵਿਰਾਸਤ ਵਿੱਚ ਵੀ ਮਿਲੀ ਹੋਵੇ ਤੇ ਫਿਰ ਵੀ ਅਠਾਰਾਂ ਸਤਾਰਾਂ ਕਰੋੜ ਦੀ ਜਾਇਦਾਦ ਕਿੱਥੋਂ ਬਣ ਗਈ? ਹੁਣ ਐਦਾਂ ਜਿੰਨੇ ਵੀ ਹੋਰ ਪੁਲਿਸ ਵਾਲੇ ਨੇ ਜਾਂ ਅਫਸਰ ਨੇ ਜਾਂ ਮੰਤਰੀ ਨੇ, ਜਿਨ੍ਹਾਂ ਦੀਆਂ ਜਾਇਦਾਦਾਂ ਕਾਫੀ ਬਣੀਆਂ ਨੇ, ਉਹਨਾਂ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਵੀ ਉਹਨਾਂ ਕੋਲੇ ਪੈਸਾ ਆਇਆ ਕਿੱਥੋਂ। ਆ ਬਠਿੰਡੇ ਦੇ ਵਿੱਚ ਇੱਕ ਬੀਬੀ ਕਾਂਸਟੇਬਲ ਫੜੀ ਸੀ, ਅਮਨਦੀਪ ਕੌਰ। ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਲੱਗਾ ਉਹਦਾ ਉਹਦੇ ਉਹਦੇ ਕੋਲੋਂ ਖੁਲਾਸੇ ਕੀ ਹੋਏ ਨੇ, ਪੁਲਿਸ ਨੇ ਨਹੀਂ ਦੱਸਿਆ। ਉਹਦੇ ਕੋਲੋਂ ਕੀ ਕੁਝ ਪੁਲਿਸ ਨੇ ਪਤਾ ਲਾਇਆ, ਉਹਨੇ ਕਿਹੜੇ ਰਾਜ ਉਗਲੇ ਨੇ, ਇਹ ਅੱਜ ਤੱਕ ਪੁਲਿਸ ਨੇ ਮੀਡੀਆ ਦੇ ਵਿੱਚ ਬਾਹਰ ਨਹੀਂ ਦੱਸਿਆ। ਕਿਉਂ ਨਹੀਂ ਦੱਸਿਆ? ਬਾਕੀ ਸਾਰੇ ਕੇਸਾਂ 'ਚ ਤਾਂ ਪੁਲਿਸ ਦੱਸਦੀ ਆ, ਪ੍ਰੈਸ ਕਾਨਫਰੰਸ ਕਰਦੀ, ਕਦੇ ਡੀਜੀਪੀ ਕਰਦੇ ਆ, ਕਦੇ ਆਈਜੀ ਕਰਦੇ, ਕਦੇ ਐਸਐਸਪੀ ਕਰਦੇ ਆ, ਪਰ ਉਸ ਕੇਸ 'ਚ ਪੁਲਿਸ ਨੇ ਡਿਸਕਲੋਜ਼ ਕਿਉਂ ਨਹੀਂ ਕੀਤਾ? ਕਿਉਂ ਉਹ ਮਾਮਲਾ ਅੰਦਰ ਖਾਤੇ ਗੁਪਤ ਹੀ ਰੱਖ ਲਿਆ? ਇਹ ਇੱਕ ਸਵਾਲ ਹੈ। ਹੁਣ ਇੱਕ ਮਾਮਲਾ ਪੰਜਾਬ ਦੇ ਵਿੱਚ ਦੋ ਦਿਨ ਪਹਿਲਾਂ ਹੋਰ ਵਾਪਰਿਆ। ਉਹ ਮਾਮਲਾ ਇਹ ਵਾਪਰਿਆ ਕਿ ਜਿਹੜੇ ਹਰਦੀਪ ਮੁੰਡੀਆਂ ਪੰਜਾਬ ਦੇ ਕੈਬਨਿਟ ਮੰਤਰੀ ਹੈ, ਉਹਨਾਂ ਦਾ ਇੱਕ ਗਨਮੈਨ ਹੈ ਜਿਹਦੇ ਗੋਲੀ ਵੱਜਣ ਦੀ ਖਬਰ ਆਉਂਦੀ ਹੈ। ਪੂਰੇ ਪੰਜਾਬ 'ਚ ਲੋਕ ਹੈਰਾਨ ਹੁੰਦੇ ਨੇ ਵੀ ਹੁਣ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਗੋਗੀ ਨੂੰ ਆਪਣੇ ਆਪ ਗੋਲੀ ਵੱਜ ਗਈ ਥੋੜਾ ਟਾਈਮ ਪਹਿਲਾਂ, ਤੇ ਉਹਦੇ ਬਾਰੇ ਕਈ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ ਵੀ ਵੱਜੀ ਕਿਵੇਂ, ਪਰ ਉਸ ਤੋਂ ਬਾਅਦ ਹੁਣ ਆਹ ਗਨਮੈਨ ਨੂੰ ਵੱਜ ਗਈ ਗੋਲੀ ਤੇ ਵੱਜੀ ਕਿਵੇਂ? ਫਿਰ ਹੁਣ ਇਹਦਾ ਖੁਲਾਸਾ ਹੋ ਕੇ ਸਾਹਮਣੇ ਆ ਰਿਹਾ। ਪੁਲਿਸ ਨੇ ਆਪ ਹੀ ਦੱਸਿਆ ਵੀ ਇਹ ਜਿਹੜਾ ਗਨਮੈਨ ਸੀਗਾ, ਇਹਦੇ ਰਾਮਪੁਰ ਪਿੰਡ ਦੇ ਵਿੱਚ ਕਿਸੇ ਕੁੜੀ ਦੇ ਨਾਲ ਰਿਲੇਸ਼ਨ ਸੀ ਤੇ ਇਹ ਉਹਦੇ ਨਾਲ ਬੜੇ ਟਾਈਮ ਤੋਂ ਅਟੈਚ ਸੀਗਾ ਤੇ ਉਹਦਾ ਵਿਆਹ ਹੋ ਚੁੱਕਾ ਸੀ ਕੁੜੀ ਦਾ, ਪਰ ਇਹ ਅਜੇ ਵੀ ਉਹਨੂੰ ਗੱਲਬਾਤ ਕਰਦਾ ਸੀ ਜਾਂ ਮਿਲਦਾ ਗਿਲਦਾ ਕਹਿ ਲਓ ਜਾਂ ਗੱਲਬਾਤ ਕਰਦਾ ਕਹਿ ਲਓ। ਤੇ ਹੁਣ ਇਹ ਉੱਥੇ ਗਿਆ ਸੀਗਾ, ਉੱਥੇ ਫਿਰ ਇਹਦੀ ਮੌਤ ਹੋਈ। ਹੁਣ ਜਿਹੜੇ ਕੁੜੀ ਦੇ ਪਰਿਵਾਰ ਵਾਲੇ ਸੀ ਉਹ ਕਹਿੰਦੇ ਸੀ, ਆ ਸੌਰੀ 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 ਮੁੰਡੇ ਦੇ ਪਰਿਵਾਰ ਵਾਲੇ, ਇਹਦੇ ਮਰਨ ਵਾਲੇ ਦੇ, ਉਹ ਕਹਿੰਦੇ ਸੀ ਕਿ ਸਾਡੇ ਭਰਾ ਨੂੰ ਕੁੜੀ ਨੇ ਉੱਥੇ ਬੁਲਾਇਆ, ਉੱਥੇ ਬੁਲਾ ਕੇ ਵਸਾ ਕੇ ਤੇ ਫਿਰ ਉਹਦਾ ਕਤਲ ਕੀਤਾ ਗਿਆ, ਉਹਨੂੰ ਗੋਲੀ ਮਾਰੀ ਗਈ ਆ। ਪਰ ਪੁਲਿਸ ਨੇ ਮਾਮਲਾ ਇਹ ਸਾਹਮਣੇ ਲਿਆਂਦਾ ਵੀ ਨਹੀਂ, ਗੋਲੀ ਉਹਨੇ ਆਪ ਮਾਰੀ ਆ, ਕੋਈ ਤਕਰਾਰ ਹੋਈ ਉੱਥੇ ਤੇ ਉਹ ਪਰੇਸ਼ਾਨ ਸੀਗਾ ਤੇ ਉਹਨੇ ਫਿਰ ਖੁਦਕੁਸ਼ੀ ਕਰਨ ਦੇ ਲਈ ਆਪਣੇ ਆਪ ਨੂੰ ਗੋਲੀ ਮਾਰੀ ਆ। ਪੁਲਿਸ ਨੇ ਹੁਣ ਤਿੰਨ ਜਣਿਆਂ ਦੇ ਵਿਰੁੱਧ ਪਰਚਾ ਦਰਜ ਕਰ ਲਿਆ, ਇੱਕ ਕੁੜੀ, ਇੱਕ ਕੁੜੀ ਦੀ ਮਾਂ, ਇੱਕ ਸ਼ਾਇਦ ਕੁੜੀ ਦੇ ਘਰ ਵਾਲਾ ਜਾਂ ਕੋਈ ਹੋਰ ਹੈ। ਤਿੰਨਾਂ ਦੇ ਉੱਪਰ ਪੁਲਿਸ ਨੇ ਪਰਚਾ ਦਰਜ ਕਰ ਲਿਆ, ਪਰ ਸਵਾਲ ਹੁਣ ਅਗਲਾ ਖੜਾ ਹੋ ਗਿਆ, ਆਖਰ ਪੰਜਾਬ ਦੇ ਵਿੱਚ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਨ ਲਈ ਮਜਬੂਰ ਕਿਉਂ ਹੋਣਾ ਪੈਂਦਾ? ਪਹਿਲਾਂ ਤਾਂ ਜੇ ਕਿਸੇ ਦਾ ਕੋਈ ਮੋਹ ਪਿਆਰ ਹੈ, ਜੇ ਹੈ, ਫਿਜ਼ੀਕਲ ਅਟਰੈਕਸ਼ਨ ਤੇ ਲਵ ਦੇ ਵਿੱਚ ਵੱਡਾ ਫਰਕ ਹੁੰਦਾ, ਇਹਨੂੰ ਸਮਝਣਾ ਤੇ ਪਛਾਣਨਾ ਜ਼ਰੂਰੀ ਹੈ। ਫਰਜ਼ ਕਰੋ ਕਿਸੇ ਦਾ ਕੋਈ ਲਵ ਅਫੇਅਰ ਹੈ ਤੇ ਲਵ ਅਫੇਅਰ ਦੇ ਮਾਮਲੇ ਦੇ ਵਿੱਚ ਜੇ ਉਹ ਉਹ ਵਿਆਹ ਕਰਾਉਣਾ ਚਾਹੁੰਦੇ ਨੇ, ਇਕੱਠੇ ਰਹਿਣਾ ਚਾਹੁੰਦੇ ਨੇ, ਤਾਂ ਫਿਰ ਜੇ ਉਹ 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 ਹਰ ਇੱਕ ਮੁੰਡੇ ਨੂੰ, ਹਰ ਇੱਕ ਕੁੜੀ ਨੂੰ ਕਿਤੇ ਨਾ ਕਿਤੇ ਤਾਂ ਵਿਆਹ ਹੀ ਜਾਣਾ ਹੁੰਦਾ। ਹੁਣ ਜਿਹੜੇ ਦੂਜੇ ਕਰਾਉਂਦੇ ਨੇ ਉਹ ਬਾਹਲੀ ਮੱਤ ਵਾਲੇ ਤਾਂ ਹੁੰਦੇ ਨਹੀਂ, ਤੇ ਜੇ ਉਹ ਪੜ੍ਹੇ ਲਿਖੇ ਨੇ, ਉਹਨਾਂ ਦੀ ਉਮਰ ਪੂਰੀ ਹੈ, ਤਾਂ ਫਿਰ ਉਹਨਾਂ ਨੂੰ ਆਪਣੇ ਆਪ ਵਿਆਹ ਕਰਾਉਣ ਦੀ ਇਜਾਜ਼ਤ ਕਿਉਂ ਨਹੀਂ ਹੈ? ਵੇਖੋ, ਸਿੱਧੀ ਗੱਲ, ਤੁਸੀਂ ਸਾਰਿਆਂ ਨੇ ਤੇ ਮੈਂ, ਅਸੀਂ ਸਾਰਿਆਂ ਨੇ ਆਪਣੇ ਬੇਲੀ, ਆਪਣੇ ਦੋਸਤ ਆਪਦੀ ਮਰਜ਼ੀ ਨਾਲ ਚੁਣੇ ਨੇ। ਬੇਲੀ ਦੋਸਤ ਨਾਲ ਅਸੀਂ ਸਦਾ ਨਹੀਂ ਰਹਿਣਾ, ਬੇਲੀ ਦੋਸਤ ਨਾਲ ਅਸੀਂ ਲੈਣ ਦੇਣ ਫੈਸਲੇ ਵੀ ਛੋਟੇ ਛੋਟੇ ਕਰਨੇ ਹੁੰਦੇ ਆ, ਪਰ ਬੇਲੀ ਦੋਸਤ ਅਸੀਂ ਆਪਣੀ ਮਰਜ਼ੀ ਦਾ ਚੁਣਨੇ ਆ। ਕਿਸੇ ਦਾ ਮਾਂ ਪਿਓ ਚੁਣ ਕੇ ਦਿੰਦਾ ਵੀ ਪੁੱਤਰਾ ਆਹ ਤੇਰਾ ਬੇਲੀ ਹੋਊ ਤੇ ਆਹ ਨਹੀਂ ਹੋਊ, ਜਾਂ ਕੁੜੀ ਨੂੰ ਵੀ ਕੁੜੀਏ ਆਹ ਤੇਰੀ ਸਹੇਲੀ ਹੋਈ ਤੇ ਆਹ ਤੇਰੀ ਸਹੇਲੀ ਕੁੜੀ ਨਹੀਂ ਹੋਊ, ਨਹੀਂ ਨਾ। ਫਿਰ ਜਿਹੜੇ ਬੰਦੇ ਨਾਲ ਸਾਰੀ ਉਮਰ ਕੱਟਣੀ ਹੈ, ਸਾਰੀ ਉਮਰ ਰਹਿਣਾ ਕੁੜੀ ਨਾਲ ਜਾਂ ਮੁੰਡੇ ਨਾਲ, ਉਹ ਬੰਦੇ ਦੀ ਆਪਦੀ ਚੋਣ ਕਿਉਂ ਨਹੀਂ ਹੋਣਾ ਚਾਹੀਦਾ? ਇਹਦੇ 'ਚ ਕ੍ਰਾਈਮ ਕੀ ਹੈ? ਇਹਦੇ 'ਚ ਅਪਰਾਧ ਕੀ ਹੈ? ਐਡੀ ਅਨਪੜ੍ਹਤਾ ਵਾਲੀ ਛੋਟੀ ਸੋਚ ਅਜੇ ਵੀ ਸਾਡੇ ਸਮਾਜ ਨੇ ਰੱਖੀ ਹੈ। ਉਹ ਯੂਰਪ ਦੇ ਜਿਹੜੇ ਉਹ ਪੈਂਤੀ ਕੁ ਦੇਸ਼ ਨੇ ਤੇ ਲੈਟਿਨ ਅਮਰੀਕਾ ਦੇ ਜਿੰਨੇ ਦੇਸ਼ ਨੇ, ਉਹਨਾਂ ਦੇ ਵਿੱਚ ਇਹ ਮੁੱਦੇ ਬਹੁਤ ਟਾਈਮ ਦੇ ਹੱਲ ਹੋ ਚੁੱਕੇ ਨੇ। ਉਹ ਇਹਨਾਂ ਮਾਮਲਿਆਂ 'ਚ ਨਾ ਕਿਸੇ ਦੇ ਦਖਲ ਦਿੰਦੇ ਨੇ। ਮਾਂ ਪਿਓ ਵੀ ਕਹਿੰਦਾ ਵੀ ਇਹ ਮਾਮਲਾ ਉਹਦਾ ਹੈ ਜਿਹਨੇ ਚੋਣ ਕਰਨੀ ਹੈ, ਅਸੀਂ ਟੰਗ ਅਸੀਂ ਲੱਤ ਨਹੀਂ ਅਡਾਉਂਦੇ, ਕੱਲ੍ਹ ਨੂੰ ਸਾਨੂੰ ਮਿਹਣੇ ਦੇਵੇ, ਕੱਲ੍ਹ ਨੂੰ ਸਾਨੂੰ ਗੱਲਾਂ ਕਰੇ, ਨਾ ਬਿਲਕੁਲ ਨਹੀਂ। ਇਹ ਮਸਲਾ ਹੀ ਨਹੀਂ ਰਹਿ ਗਿਆ ਉੱਥੇ। ਤੇ ਫਿਰ ਵੇਖੋ ਉਹਨਾਂ ਸਮਾਜਾਂ ਦੇ ਵਿੱਚ ਜਿਵੇਂ ਆਪਣੇ ਰੋਜ਼ਾਨਾ ਹੀ ਖਬਰਾਂ ਆਉਂਦੀਆਂ ਨੇ, ਪਤਨੀ ਨੇ ਪ੍ਰੇਮੀ ਨਾਲ ਮਿਲ ਕੇ ਪਤੀ ਮਾਰਤਾ ਤੇ ਜਾਂ ਫਿਰ ਪਤੀ ਨੇ ਪ੍ਰੇਮਿਕਾ ਨਾਲ ਮਿਲ ਕੇ ਪਤਨੀ ਮਾਰਤੀ, ਰੋਜ਼ਾਨਾ ਕਿੰਨੀਆਂ ਕਿੰਨੀਆਂ ਖਬਰਾਂ ਆਉਂਦੀਆਂ ਆਉਂਦੀਆਂ ਨੇ। ਇਹ ਘਟੀਆ ਖਬਰਾਂ ਸਾਡੇ ਸਮਾਜ ਦਾ ਸ਼ਿੰਗਾਰ ਕਿਉਂ ਬਣਦੀਆਂ ਨੇ? ਇਸੇ ਲਈ ਕਿਉਂਕਿ ਅਸੀਂ ਇਸ ਮਸਲੇ ਨੂੰ ਹੱਲ ਨਹੀਂ ਕੀਤਾ ਠੀਕ ਤਰ੍ਹਾਂ। ਉਹਨਾਂ ਦੇਸ਼ਾਂ ਦੇ ਵਿੱਚ ਇੱਕ ਵੀ ਖਬਰ ਪੂਰੇ ਸਾਲ 'ਚ ਇਦਾਂ ਦੀ ਨਹੀਂ ਆਉਂਦੀ ਵੀ ਪਤਨੀ ਪ੍ਰੇਮਿਕਾ ਨਾਲ ਮਿਲ ਕੇ ਜਾਂ ਪ੍ਰੇਮੀ ਨਾਲ ਮਿਲ ਕੇ ਤੇ ਆਪਣੇ ਪਾਰਟਨਰ ਦਾ ਕਤਲ ਕੀਤਾ ਹੋਵੇ। ਲੋੜ ਹੀ ਨਹੀਂ ਪੈਂਦੀ। ਪਹਿਲਾਂ ਤਾਂ ਪਹਿਲੀ ਚੋਣ ਉਹਨਾਂ ਦੀ ਆਪਣੀ ਹੁੰਦੀ ਹੈ। ਐ ਨਹੀਂਗਾ ਵੀ ਧੱਕੇ ਨਾਲ ਵੀ ਕੁੜੀ ਨੇ ਮੁੰਡਾ ਤਾਂ ਹੋਰ ਪਸੰਦ ਆ ਤੇ ਘਰ ਦੇ ਉਥੋਂ ਕੁੱਟ ਮਾਰ ਕੇ ਥੱਪੜ ਥੁੱਪੜ ਮਾਰ ਕੇ ਕਿਤੇ ਹੋਰ ਵਿਆਹ ਦੇਣ, ਉਹ ਚਵਲ ਉਹਨੂੰ ਪਸੰਦ ਨਾ ਆਵੇ, ਫਿਰ ਉਹ ਉਧਰ ਝਾਕੀ ਜਾਵੇ, ਉਹਦੇ ਨਾਲ ਗੱਲਾਂ ਕਰੇ ਜਾਂ ਉਹ ਪਿੱਛੇ ਆਵੇ। ਮਤਲਬ ਇਹ ਵਰਤਾਰਾ ਉਹਨਾਂ ਦੇਸ਼ਾਂ 'ਚ ਨਹੀਂ ਵਾਪਰਦਾ। ਫਿਰ ਜੇਕਰ ਉਹਨਾਂ ਦੇਸ਼ਾਂ ਦੇ ਵਿੱਚ ਕੋਈ ਵਿਅਕਤੀ ਵਿਆਹ ਤੋਂ ਬਾਅਦ ਮੰਨ ਲਓ ਆਪਣੀ ਮਰਜ਼ੀ ਨਾਲ ਕਰਾਇਆ, ਦੋ ਚਾਰ ਪੰਜ ਸੱਤ ਸਾਲ ਬਾਅਦ ਉਹਨਾਂ ਨੂੰ ਐਂ ਲੱਗਦਾ ਵੀ ਯਾਰ ਆਪਣੀ ਸੋਚ ਨਹੀਂ ਮਿਲਦੇ, ਆਪਣੇ ਸੁਭਾਅ ਨਹੀਂ ਮਿਲਦੇ, ਆਪਾਂ ਲੜਦੇ ਹਾਂ। ਉਹ ਫਿਰ ਰੋਜ਼ ਨਹੀਂ ਲੜਦੇ, ਇੱਕ ਦੋ ਤਿੰਨ ਵਾਰ ਤੋਂ ਬਾਅਦ ਉਹ ਕਹਿੰਦੇ ਆ ਕਿ ਆਪਾਂ ਆਪਣੀ ਜ਼ਿੰਦਗੀ ਦਾ ਸਮਾਂ ਵੇਸਟ ਕਰ ਰਹੇ ਹਾਂ, ਆਪਾਂ ਦੋਵੇਂ ਅਜਾਈ ਗਵਾ ਰਹੇ ਹਾਂ ਸਮਾਂ ਲੜ ਝਗੜ ਕੇ ਬਦਨਾਮ ਕਰਕੇ ਇੱਕ ਦੂਜੇ ਨੂੰ। ਕਿਉਂ? ਤੂੰ ਆਪਣੀ ਜ਼ਿੰਦਗੀ ਦਾ ਮਾਲਕ ਹੈ, ਮੈਂ ਆਪਣੀ ਜ਼ਿੰਦਗੀ ਦੀ ਮਾਲਕ ਹਾਂ। ਉਹਨਾਂ ਨੇ ਇਹ ਮੁੱਦਾ ਅੱਜ ਤੋਂ ਦੋ ਸੌ ਤਿੰਨ ਸੌ ਸਾਲ ਪਹਿਲਾਂ ਦਾ ਹੱਲ ਕੀਤਾ ਹੈ। ਉਹ ਅੱਡ ਅੱਡ ਹੋ ਜਾਂਦੇ ਨੇ, ਉਸ ਤੋਂ ਬਾਅਦ ਅਲੱਗ-ਅਲੱਗ ਰਹਿੰਦੇ ਨੇ। ਜੇ ਉਹਨਾਂ ਨੂੰ ਨਵੀਂ ਜ਼ਿੰਦਗੀ 'ਚ ਕੋਈ ਆਪੋ ਆਪਣੀ ਥਾਂ ਤੇ ਕੋਈ ਠੀਕ ਪਾਰਟਨਰ ਮਿਲੇ ਤਾਂ ਉਹਦੇ ਨਾਲ ਜੁੜ ਜਾਂਦੇ ਨੇ, ਨਹੀਂ ਤਾਂ ਉਹਨਾਂ ਦੀ ਮਰਜ਼ੀ। ਮਤਲਬ ਉੱਥੇ ਮਨੁੱਖ ਦੀ ਜ਼ਿੰਦਗੀ ਨੂੰ ਤੇ ਮਨੁੱਖ ਦੀ ਇੱਛਾ ਨੂੰ ਤੇ ਮਨੁੱਖ ਦੀ ਮਰਜ਼ੀ ਨੂੰ ਬਹੁਤ ਵੱਡੀ ਪਹਿਲ ਦਿੱਤੀ ਜਾਂਦੀ ਆ, ਆਪਣੇ ਦਿੱਤੀ ਨਹੀਂ ਜਾਂਦੀ, ਆਪਣੇ ਕੋਈ ਸਮਝਦਾ ਨਹੀਂ, ਇਸੇ ਕਰਕੇ ਆਪਣੇ ਸਿਆਪੇ ਵੱਧ ਪੈਂਦੇ ਆ। ਹੁਣ ਤੁਸੀਂ ਇਹਦੇ ਬਾਰੇ ਕੀ ਸਮਝਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।